ਇਹਨੂੰ ਜੇ.ਈ ਨੂੰ ਇੰਨੀ ਵਾਰੀ ਫੋਨ ਕਰ ਲਏ ਅਸੀਂ ਤੇ ਐਸਡੀਓ ਨੂੰ ਵੀ ਕਰਦੇ ਆ ਫੋਨ, ਬਸ ਅੱਗੇ ਤੇ ਅੱਗੇ ਕੱਲ੍ਹ ਨੂੰ ਆ ਜਾਣਾ, ਕੱਲ੍ਹ ਆ ਜਾਣਾ, ਬਸ ਆਹ ਕਰਦੇ ਆ।
ਨਹੀਂ ਆਉਂਦਾ ਤਾਂ ਪਹਿਲਾਂ, ਹੁਣ ਤਾਂ ਹਫਤਾ ਹੋ ਗਿਆ ਜਮੇ ਨਹੀਂ ਆ ਰਿਹਾ। ਇੰਨੇ ਨੇ ਅਸੀਂ ਬਿੱਲ ਦੇ ਰਹੇ ਹਾਂ, ਪੀਣ ਜੋਗਾ ਪਾਣੀ ਨਹੀਂ ਹੈਗਾ ਸਾਡੇ ਕੋਲ।
ਨਹਾਉਣੇ ਤੇ ਹੀ ਬੈਠੇ ਬੱਚੇ, ਨਹਾਉਣੇ ਤੇ, ਕੱਪੜੇ ਧੋਣੇ ਤੇ, ਸਾਰੇ ਪਾਸੇ ਔਖੇ ਹੋਏ ਪਏ ਆ, ਬਹੁਤ ਔਖੇ ਪਾਣੀ ਤੇ।
ਇੱਕ ਸਰਕਾਰੀ ਟੈਂਕਰ ਭੇਜ ਦਿੰਦੇ ਆ, 120 ਕੁਆਟਰ ਨੇ, ਕੋਈ ਹੱਲ ਨਹੀਂ।
ਅਸੀਂ 26 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਪਾਣੀ ਦੀ ਪ੍ਰੋਬਲਮ ਸਾਨੂੰ ਸ਼ੁਰੂ ਤੋਂ ਹੀ ਰਹੀ ਹੈ, ਪਰ ਐਤਕੀ ਤਾਂ ਅਸੀਂ ਬਹੁਤ ਹੀ ਤੰਗ ਹੋ ਗਏ ਹਾਂ, ਸਾਨੂੰ ਕੁਝ ਨਹੀਂ ਮਿਲਦਾ। ਕਦੀ ਕਹਿੰਦੇ ਮੋਟਰ ਬਹਿ ਗਈ ਹੈ, ਮੋਟਰ ਅਸੀਂ ਠੀਕ ਕਰਵਾਉਂਦੇ ਹਾਂ, ਕਦੀ ਪਾਈਪ ਟੁੱਟ ਗਈ ਹੈ।
ਸੀਨੀਅਰ ਸਿਟੀਜ਼ਨ ਵੀ ਪਾਣੀ ਦੀ ਬਾਲਟੀਆਂ, ਬਕਟਸ ਲੈ ਕੇ ਜਾ ਰਹੇ ਨੇ, ਕੋਈ ਗਿਰਦਾ ਹੈ। ਤੇ ਤੁਸੀਂ ਅਗਰ ਇਹ ਮਸਲਾ ਹੱਲ ਨਹੀਂ ਗਿਆ, ਅੱਜ ਮੇਅਰ ਤੱਕ ਜਾਣਾ ਅਸੀਂ, ਨਹੀਂ ਤਾਂ ਅਸੀਂ ਇੱਥੇ ਧਰਨਾ ਸਟ੍ਰਾਈਕ ਕਰਾਂਗੇ। ਫਿਰ ਕਿਸੇ ਦੇ ਪ੍ਰੋਵਾਈਡ ਨਹੀਂ ਹੋਣਾ ਚਾਹੀਦਾ ਫਿਰ ਪਾਣੀ, ਜੇ ਇਸ ਮੁਹੱਲੇ 'ਚ ਨਹੀਂ ਪ੍ਰੋਵਾਈਡ ਹੋਇਆ ਪਾਣੀ। ਡੀਈਓ ਨੇ ਵੀ ਪਹਿਲਾਂ ਕਿਹਾ ਸੀਗਾ ਕਿ ਨਹੀਂ, ਇੱਦਾਂ ਇਹ ਮਾਲਸ 'ਚ ਜਾ ਰਿਹਾ ਪਾਣੀ, ਜਾਂ ਤਾਂ ਮਾਲ 'ਚ ਪਾਣੀ ਬੰਦ ਕਰਨ।
ਹੋ ਜਾਏਗੀ, ਫਿਰ ਇਹ ਹੱਥ ਖੜੇ ਕਰ ਦੂਗੇ, ਕਹਿਣਗੇ ਜੋ ਹੈ ਸਾਡੇ ਬਸ ਦਾ ਨਹੀਂ ਹੈ ਜੀ, ਹੁਣ ਕੰਮ ਨਹੀਂ ਕਰ ਸਕਦੇ ਅਸੀਂ। ਸਿਟੀ 'ਚ ਬੈਠੇ, ਕਿਹੜਾ ਅਸੀਂ ਜੰਗਲ 'ਚ ਬੈਠੇ? 120 ਕੁਆਟਰ ਹੈ, ਘੱਟ ਤੋਂ ਘੱਟ 200 250 ਫੈਮਿਲੀ ਹੈ, ਤੇ 4 ਦਿਨ ਤੋਂ ਬਿਨਾਂ ਪਾਣੀ ਦੇ ਤੁਰੇ ਫਿਰਦੇ ਔਰ ਪ੍ਰੋਬਲਮ ਇਸ ਨੂੰ ਮੈਨੂੰ ਲੱਗਦਾ ਪਤਾ ਨਹੀਂ ਕੋਈ ਵੀ। ਔਰ ਬ੍ਰਦਰ, 4 ਦਿਨ ਤੁਸੀਂ ਵੀ ਨਹੀਂ ਰਹਿ ਸਕਦੇ ਪਾਣੀ ਤੋਂ ਬਗੈਰ, ਇੱਥੇ ਤਾਂ ਬੁਰਾ ਹਾਲ ਹੁਆ ਪਿਆ ਹੈ। ਤਾਂ ਟੈਂਕਰ ਭੇਜ ਦਿਓ ਪਾਣੀ ਦੇ, ਦੋ ਚਾਰ ਟੈਂਕਰ ਤੋਂ ਭੇਜ ਦਿਓ। ਹੁਣ 4-400 ਰੁਪਏ ਦੀ ਕਦੋਂ ਤੱਕ ਅਸੀਂ ਟੈਂਕੀਆਂ ਭਰਾਈ ਜਾਵਾਂਗੇ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air. ਅੱਜ ਅਸੀਂ ਮੋਹਾਲੀ ਦੇ 8 ਫੇਜ਼ ਦੇ 62 ਸੈਕਟਰ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਕੁਆਟਰ ਦੇ ਵਿੱਚ ਪਹੁੰਚੇ ਹਾਂ। ਕਿਹਾ ਜਾ ਰਿਹਾ ਕਿ ਇਹਨਾਂ ਦੇ ਜਿਹੜੇ ਘਰ ਦੇ ਵਿੱਚ, ਕੁਆਟਰਾਂ ਦੇ ਵਿੱਚ ਕਈ ਦਿਨਾਂ ਤੋਂ ਪਾਣੀ ਨਹੀਂ ਆ ਰਿਹਾ, ਜਿਸ ਕਾਰਨ ਜਿਹੜੇ ਪੁਲਿਸ ਪਰਿਵਾਰ ਨੇ ਉਹਨਾਂ ਦੀ ਜਿਹੜੀ ਆ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਘਰਾਂ ਦੇ ਵਿੱਚ ਜਿਹੜਾ ਕਾਫੀ ਦਿਨਾਂ ਤੋਂ ਪਾਣੀ ਨਹੀਂ ਆ ਰਿਹਾ, ਤਾਂ ਇਸ ਦੇ ਬਾਰੇ ਗੱਲਬਾਤ ਕਰਨ ਅੱਜ ਅਸੀਂ ਇਹ ਪੁਲਿਸ ਕੁਆਟਰਾਂ ਦੇ ਵਿੱਚ ਪਹੁੰਚੇ ਹਾਂ। ਤਾਂ ਜਿਹੜੇ ਅੱਜ ਪੁਲਿਸ ਮੁਲਾਜ਼ਮ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰ ਇਹ ਪੂਰੀ ਵਜ੍ਹਾ ਕੀ ਹੈ ਵੀ ਕਿੰਨੇ ਦਿਨ ਤੋਂ ਜਿਹੜਾ ਪਾਣੀ ਨਹੀਂ ਆ ਰਿਹਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਬਾਰੇ। ਤੇ ਆਓ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਲੋਕ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ, ਤੇ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਪਾਣੀ ਦੀ ਸੁਵਿਧਾ ਜਿਹੜੀ ਆ ਉਹ ਪੂਰੀ ਕਰ ਰਹੇ ਨੇ। ਇਹ ਦੱਸਿਆ ਜਾ ਰਿਹਾ ਕਿ ਕਿਸੇ ਵੀ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦੀ ਮਦਦ ਨਹੀਂ ਕੀਤੀ ਜਾ ਰਹੀ। ਤੁਸੀਂ ਇੱਧਰ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੈਂਟਰਾਂ ਦੇ ਨਾਲ ਮੰਗਵਾ ਕੇ ਪਾਣੀ ਆਪਣੇ ਘਰਾਂ ਦੇ ਵਿੱਚ ਜਿਹੜਾ ਜਮ੍ਹਾਂ ਕੀਤਾ ਜਾ ਰਿਹਾ। ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਕੁਆਟਰ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ ਤੇ ਲੋਕ ਕਿਸ ਤਰੀਕੇ ਦੇ ਨਾਲ ਜਿਹੜਾ ਪਾਣੀ ਦੀ ਜਿਹੜੀ ਲੋੜ ਨੂੰ ਉਹ ਪੂਰਾ ਕਰ ਰਹੇ ਨੇ। ਮੈਮ, ਜਿਹੜਾ ਪਾਣੀ ਦੀ ਸਮੱਸਿਆ ਕਿੰਨੇ ਦਿਨਾਂ ਤੋਂ ਚੱਲ ਰਹੀ ਹੈ?
ਇਹ ਤਾਂ ਹੁਣ ਹਫਤਾ ਹੋ ਗਿਆ ਹੈ ਤਾਂ ਬਹੁਤ ਟਾਈਮ ਤੋਂ ਹੀ ਹੈ ਇਹ। ਮਹੀਨਾ ਪਹਿਲਾਂ ਵੀ ਅਸੀਂ ਚੈਨਲ ਵਾਲਿਆਂ ਨੂੰ ਕਰਿਆ ਸੀਗੇ, ਹਾਂਜੀ, ਜਦ ਵੀ ਕਰਿਆ ਸੀ ਪਾਣੀ ਨਹੀਂ ਆਇਆ ਹੈਗਾ। ਫਿਰ ਉਹ ਇੱਕ ਅੱਧਾ ਦਿਨ ਆਇਆ ਬਸ, ਮੁੜ ਕੇ ਫਿਰ ਉਹੀ ਪ੍ਰੋਬਲਮ ਹੈ। ਹਾਂਜੀ।
ਤੁਹਾਡੇ ਵੱਲੋਂ ਕਿਸੇ ਨੂੰ ਲਿਖਤੀ ਸ਼ਿਕਾਇਤ ਪਾਈ ਗਈ ਹੈ ਇਹਦੀ?
ਪਾਈ ਸੀ ਪਹਿਲਾਂ, ਉਹਨੂੰ ਦੂਆ ਨੂੰ ਕਿਆ ਕਹਿੰਦੇ ਇਹਨੂੰ, ਜੇ.ਈ ਨੂੰ ਇੰਨੀ ਵਾਰੀ ਫੋਨ ਕਰ ਲਏ ਅਸੀਂ ਤੇ ਐਸਡੀਓ ਨੂੰ ਵੀ ਕਰਦੇ ਆ ਫੋਨ, ਬਸ ਅੱਗੇ ਤੇ ਅੱਗੇ ਕੱਲ੍ਹ ਨੂੰ ਆ ਜਾਣਾ, ਕੱਲ੍ਹ ਆ ਜਾਣਾ, ਬਸ ਆਹ ਕਰਦੇ ਆ। ਕੱਲ੍ਹ ਅਸੀਂ ਫੋਨ ਕਰਿਆ, ਸ਼ਾਮ ਨੂੰ 5 ਵਜੇ ਫੋਨ ਆ ਜਾਣਾ ਪਾਣੀ, 5 ਵਜੇ ਵੀ ਨਹੀਂ ਆਇਆ। ਫਿਰ ਅੱਜ ਸਵੇਰੇ 9 ਵਜੇ ਕਹਿ ਰਹੇ ਸੀ, 9 ਵਜੇ ਵੀ ਨਹੀਂ ਆਇਆ ਹੈਗਾ।
ਤੇ ਕਿਸੇ ਦੇ ਵੱਲੋਂ ਮਤਲਬ ਕੋਈ ਕਾਰਵਾਈ ਨਹੀਂ ਕੀਤੀ ਗਈ, ਤੇ ਫਿਰ ਜਿਹੜਾ ਪਾਣੀ ਦਾ ਹੱਲ ਇਹ ਕਿਵੇਂ ਕੀਤਾ ਜਾ ਰਿਹਾ?
ਪਾਣੀ ਦਾ ਹੱਲ ਹੁਣ ਅਸੀਂ ਤਾਂ ਇਹ ਆ, ਹੁਣ ਇਹਨਾਂ ਚੈਨਲ ਰਾਹੀਂ ਹੋਣਾ ਹੁਣ ਤਾਂ, ਹੈਂ ਚੈਨਲ ਰਾਹੀਂ ਹੋਊਗਾ ਹੁਣ, ਜਦ ਬੇਇੱਜ਼ਤੀ ਹੋਊਗੀ ਉਹਨਾਂ ਦੀ। ਠੀਕ ਹੈ ਜੀ, ਆ ਜਾਓ ਦੀਦੀ।
ਮੈਮ, ਕਿੰਨੇ ਦਿਨਾਂ ਤੋਂ ਤੁਸੀਂ ਪਾਣੀ ਦੀ ਜਿਹੜੀ ਆ ਘਾਟ ਮਹਿਸੂਸ?
ਸਾਨੂੰ ਤਾਂ 15 ਦਿਨ ਹੋ ਗਏ ਵੀਰੇ, ਸਾਡੇ ਨਹੀਂ ਪਾਣੀ ਸਭ ਦੇ ਆਉਂਦਾ ਤਾਂ ਪਹਿਲਾਂ, ਹੁਣ ਤਾਂ ਹਫਤਾ ਹੋ ਗਿਆ ਜਮੇ ਨਹੀਂ ਆ ਰਿਹਾ। ਇੰਨੇ ਨੇ ਅਸੀਂ ਬਿੱਲ ਦੇ ਰਹੇ ਹਾਂ ਤਾਂ ਵੀ ਪੈਸੇ ਕਿਆ ਫਾਇਦਾ, ਫਿਰ ਬਿੱਲ ਵੀ ਮੰਗਦੇ ਨੇ ਇੰਨੇ। ਪਾਣੀ ਦੇ ਅਸੀਂ ਔਖੇ, ਇੱਕ ਘੁੱਟ ਪਾਣੀ ਨਹੀਂ ਹੈਗਾ, ਜਾ ਕੇ ਦੇਖ ਲਓ ਸਾਡੇ ਘਰਾਂ, ਲੈਟਰਿਨ ਬਾਥਰੂਮ ਜੁਦਾ, ਪੀਣ ਜੋਗਾ ਪਾਣੀ ਨਹੀਂ ਹੈਗਾ ਸਾਡੇ ਕੋਲ।
ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕੋਈ ਪਾਣੀ ਦਾ ਪ੍ਰਬੰਧ ਕੀਤਾ ਗਿਆ?
ਪਿਛਲੇ ਹਫ਼ਤੇ ਕਿਹਾ ਸੀ, ਫਿਰ ਉਸੇ ਦਿਨ ਰਾਤ ਨੂੰ ਪਾਣੀ ਆ ਗਿਆ ਜਦ ਪੱਤਰਕਾਰ ਆਏ, ਜੇਕਰ ਤੁਸੀਂ ਹੁਣ ਆ ਕਰ ਰਹੇ ਆ, ਹੁਣ ਨਹੀਂ ਆ ਰਿਹਾ ਹੈਗਾ ਪਾਣੀ। ਹਾਂ, ਆ ਪੁੱਛ ਲਓ, ਸਾਰੇ ਖੜੀਆਂ ਬੀਬੀਆਂ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕਰਵਾਈ ਗਈ ਆ?
ਕਰਵਾਈ ਸੀ ਹਾਂਜੀ, ਕਹਿੰਦੇ ਕੋਈ ਨਾ ਆ ਜਾਊਗਾ ਪਾਣੀ, ਬਸ ਐਂ ਕਹਿ ਕੇ ਸਾਰ ਦਿੰਦੇ ਆ।
ਤੁਹਾਨੂੰ ਪਾਣੀ ਦੀ ਘਾਟ ਕਰਕੇ ਕਿਹੜੀਆਂ-ਕਿਹੜੀਆਂ ਜਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ?
ਪਾਣੀ ਕੋਈ ਵੀ ਨਹੀਂ ਹੈ, ਬਹੁਤ ਪਾਣੀ ਦਾ ਮੁਸ਼ਕਲ ਹੈ ਬਾਈ। ਨਹਾਉਣੇ ਤੇ ਹੀ ਬੈਠੇ ਬੱਚੇ, ਨਹਾਉਣੇ ਤੇ, ਕੱਪੜੇ ਧੋਣੇ ਤੇ, ਸਾਰੇ ਪਾਸੇ ਔਖੇ ਹੋਏ ਪਏ ਆ, ਬਹੁਤ ਔਖੇ ਪਾਣੀ ਤੇ। 4 ਦਿਨ ਹੋ ਗਏ ਪਾਣੀ ਆਉਂਦਾ ਨਹੀਂ, 4 ਦਿਨ ਹੋ ਗਏ ਨਾ ਪਾਣੀ ਆਉਂਦੇ ਨੂੰ, 4-5 ਦਿਨ ਹੋ ਗਏ।
ਤੇ ਜਦੋਂ ਸ਼ਿਕਾਇਤ ਕੀਤੀ ਸੀ ਤੁਸੀਂ, ਵਜ੍ਹਾ ਕੀ ਦੱਸੀ ਜਾ ਰਹੀ ਹੈ, ਵਜ੍ਹਾ ਕੀ ਹੈ ਪਾਣੀ ਨਾ ਆਉਣ ਦੀ?
ਉਹ ਕਹਿੰਦੇ ਪਾਈਪ ਨਹੀਂ ਲੱਭਦਾ, ਥੱਲੇ ਪੱਟਦੇ ਆ, ਪਤਾ ਨਹੀਂ ਕਿੱਥੇ ਟੁੱਟਿਆ ਵਾ, ਕਿੱਥੇ ਨਹੀਂ ਟੁੱਟਿਆ ਵਾ। ਮੈਂ ਹੁਣੇ ਫੋਨ ਕਰਿਆ, ਸਾਡਾ ਰਿਸ਼ਤੇਦਾਰ ਲੱਗਿਆ ਵਾ, ਉਹ ਕਹਿੰਦਾ ਭੈਣਾ ਵੀ ਪਾਈਪ ਨਹੀਂ ਲੱਭਦਾ, ਕਿੱਥੇ ਟੁੱਟਿਆ, ਕਿੱਥੇ ਹੈਗਾ, ਕਿੱਥੇ ਨਹੀਂ। ਕਿਆ ਹੱਲ ਹੋਊਗਾ ਇਹਦਾ? ਹੱਲ ਕਰੋ ਭਾਈ, ਪਾਣੀ ਤੇ ਬਹੁਤ ਮੁਸ਼ਕਲ ਹੈ। ਛੋਟੇ ਛੋਟੇ ਬੱਚੇ ਆ, ਜਿਹਦੇ ਤਿੰਨ ਤਿੰਨ ਚਾਰ ਚਾਰ ਬੱਚੇ ਨਹਾਉਣੇ ਵਾਲੇ ਆ, ਹੈਨਾ, ਬਹੁਤ ਔਖੀ ਹੋਈ ਵੀ ਹੈ।
ਜੀ, ਜਿਹੜਾ ਪਾਣੀ ਦੀ ਮੁਸ਼ਕਲ ਦਾ ਸਾਹਮਣਾ ਤੁਹਾਨੂੰ ਕਿੰਨੇ ਦਿਨਾਂ ਤੋਂ ਕਰਨਾ ਪਿਆ?
4-5 ਦਿਨਾਂ ਤੋਂ ਵੀਰੇ।
ਤੇ ਇਹਦੇ ਬਾਰੇ ਕਿਸੇ ਨੂੰ ਕੋਈ ਸ਼ਿਕਾਇਤ ਕੀਤੀ?
ਐਮਸੀਜ਼ ਨੂੰ ਫੋਨ ਕੀਤੇ ਹੋਏ ਆ ਸਾਰਿਆਂ ਨੇ, ਐਮਸੀ ਨੇ ਹੱਲ ਕਰਨਾ ਇਹਦਾ।
ਕੋਈ ਕਾਰਵਾਈ ਹੋਈ ਜਾਂ ਉਹਨਾਂ ਦੇ ਵੱਲੋਂ ਪਾਣੀ ਦਾ ਪ੍ਰਬੰਧ ਕੀਤਾ ਗਿਆ?
ਇੱਕ ਸਰਕਾਰੀ ਟੈਂਕਰ ਭੇਜ ਦਿੰਦੇ ਆ, 120 ਕੁਆਟਰ ਨੇ, ਕੋਈ ਹੱਲ ਨਹੀਂ ਆ।
ਤੇ ਫਿਰ ਜਿਹੜੀ ਹੁਣ ਪਾਣੀ ਦੀ ਘਾਟ ਆ ਉਹ ਪੂਰੀ ਕੀਤੀ ਜਾ ਰਹੀ ਹੈ, ਉਹ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ?
800 ਰੁਪਏ ਦਾ ਇੱਕ ਟੈਂਕਰ ਮੰਗਵਾ ਰਹੇ ਆ ਸਭ ਜਣੇ।
ਇਹ ਤੁਸੀਂ ਸਾਰਾ ਆਪਣੇ ਬਿਹਾਫ ਤੇ ਮੰਗਵਾਉਂਦੇ ਹੋ?
ਆਪਣੇ ਆਪਣੇ ਸਭ ਆਪਣਾ ਆਪਣਾ ਮੰਗਵਾ ਰਹੇ ਆ। 800 ਰੁਪਏ ਲੱਗਦਾ ਇੱਕ ਟੈਂਕਰ ਦਾ।
ਨਹੀਂ ਭਰਨ ਦਿੰਦੇ ਅੱਜ।
ਜੇ ਪਾਣੀ ਦੀ ਘਾਟ ਕਰਕੇ ਤੁਹਾਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ?
ਬੱਚੇ, ਸਾਨੂੰ ਤਾਂ ਸਭ ਬਹੁਤ ਮੁਸ਼ਕਿਲਸ ਆ ਰਹੀਆਂ ਨੇ। ਅਸੀਂ 26 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਪਰ ਪਾਣੀ ਦੀ ਪ੍ਰੋਬਲਮ ਸਾਨੂੰ ਸ਼ੁਰੂ ਤੋਂ ਹੀ ਰਹੀ ਹੈ, ਪਰ ਐਤਕੀ ਤਾਂ ਅਸੀਂ ਬਹੁਤ ਹੀ ਤੰਗ ਹੋ ਗਏ ਹਾਂ। ਸਾਨੂੰ ਕੁਝ ਨਹੀਂ ਮਿਲਦਾ। ਅਸੀਂ ਉੱਪਰ ਤੱਕ ਵੀ ਪਹੁੰਚ ਕਰ ਲਈ ਹੈ, ਜੇ.ਈ ਸਾਹਿਬ ਨਾਲ ਵੀ ਗੱਲ ਹੋ ਗਈ ਸਾਡੀ, ਐਸਡੀਐਮ ਨਾਲ, ਸਾਨੂੰ ਕੋਈ ਪੱਲਾ ਨਹੀਂ ਫੜਾਉਂਦਾ। ਅਸੀਂ ਪ੍ਰਾਈਵੇਟ ਤੌਰ ਤੇ ਆਪਣੇ ਟੈਂਕ ਲਿਆ ਕੇ ਆਪ ਅਸੀਂ ਪਾਣੀ ਦਾ ਪ੍ਰਬੰਧ ਕਰ ਰਹੇ। ਸਾਨੂੰ ਮਿਊਨਿਸਪਲ ਕਮੇਟੀ ਵੱਲੋਂ ਵੀ ਕੋਈ ਸੁਣਵਾਈ ਨਹੀਂ, ਕੋਈ ਪਾਣੀ ਦਾ ਸਰਕਾਰੀ ਟੈਂਕ ਨਹੀਂ, ਕੋਈ ਕੁਛ ਨਹੀਂ। ਅਸੀਂ ਇਸ ਵੇਲੇ ਸਾਨੂੰ 6 ਕਿ 7 ਦਿਨ ਹੋ ਗਏ ਇਸ ਪ੍ਰੋਬਲਮ ਨਾਲ ਜੂਝਦੇ ਹੋਏ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਚੌਥੀ ਵਾਰ।
ਪਾਣੀ ਨਾ ਆਉਣ ਦੀ ਵਜ੍ਹਾ ਕੀ ਦੱਸ ਰਹੇ ਨੇ?
ਸਾਨੂੰ ਕੋਈ ਸਥਿਰ ਵਜ੍ਹਾ ਹੀ ਨਹੀਂ ਦੱਸੀ ਜਾਂਦੀ। ਕਦੀ ਕਹਿੰਦੇ ਮੋਟਰ ਬਹਿ ਗਈ ਹੈ, ਮੋਟਰ ਅਸੀਂ ਠੀਕ ਕਰਵਾਉਂਦੇ ਹਾਂ, ਕਦੀ ਪਾਈਪ ਟੁੱਟ ਗਈ ਹੈ। ਹਜੇ ਪਿਛਲੇ ਮਹੀਨੇ ਕੁ ਪਹਿਲਾਂ ਦੀ ਗੱਲ, ਪ੍ਰੋਬਲਮ ਇਸੇ ਤਰ੍ਹਾਂ ਦੀ ਆਈ ਸੀਗੀ ਤੇ ਅਸੀਂ ਉਦੋਂ ਵੀ ਇਹਨਾਂ ਨੂੰ ਕਿਹਾ ਸੀ, ਕਹਿੰਦੇ ਪਾਈਪ ਟੁੱਟੀ, ਅਸੀਂ ਪਾਈਪ ਪਵਾ ਦਿੰਦੇ ਹਾਂ। ਪਾਈਪ ਪਵਾਈ ਇਹਨਾਂ ਨੇ, ਮਹੀਨਾ ਵੀ ਨਹੀਂ ਚੱਲਿਆ। ਉਦੋਂ ਵੀ ਅਸੀਂ ਨਿਊਜ਼ ਤੇ ਲਾਈ ਸੀ, ਖਬਰ ਲਾਈ ਸੀਗੀ ਤੇ ਉਸ ਤੋਂ ਬਾਅਦ ਠੀਕ ਚੱਲਿਆ। ਹੁਣ 8 ਦਿਨ ਫੇਰ ਹੋ ਗਏ, ਕੋਈ ਪਾਣੀ ਨਹੀਂ, ਕੋਈ ਕੁਛ ਨਹੀਂ।
ਜਦੋਂ ਪਹਿਲਾਂ ਇੱਦਾਂ ਦੀ ਸਮੱਸਿਆ ਆਈ ਸੀ ਉਦੋਂ ਕਿੰਨੇ ਦਿਨ ਪਾਣੀ ਦੀ?
ਉਦੋਂ ਅਸੀਂ 10 ਦਿਨ ਪਾਣੀ ਤੋਂ ਬਿਨਾਂ ਰਹੇ ਹਾਂ ਜੀ। ਹੁਣ ਸਾਨੂੰ ਤਾਂ ਪ੍ਰੋਬਲਮ ਹੁੰਦੀ ਹੈ, ਹਸਬੈਂਡ ਸਾਡੇ ਡਿਊਟੀ ਚੱਲ ਜਾਂਦੇ, ਔਨ ਡਿਊਟੀ 24 ਘੰਟੇ ਦੀ ਉਹਨਾਂ ਦੀ ਡਿਊਟੀ ਹੈ। ਅਸੀਂ ਲੇਡੀਜ਼ ਕਿੱਥੇ ਜਾਈਏ, ਕਿੱਥੇ ਪ੍ਰੋਬਲਮ ਸੁਣੀਏ ਅਸੀਂ, ਕਿਹਨੂੰ ਸੁਣਾਈਏ ਅਸੀਂ ਆਪਣੀ ਪ੍ਰੋਬਲਮ?
ਤੇ ਜਿਹੜੀ ਇਹ ਪਾਣੀ ਦੀ ਦਿੱਕਤ ਹੈ, ਇਹ ਇਸੇ ਕੁਆਟਰ ਦੇ ਵਿੱਚ ਆ ਰਹੀ ਹੈ ਜਾਂ ਆਲੇ ਦੁਆਲੇ ਹੋਰ ਕਿਤੇ ਵੀ?
ਸਾਨੂੰ ਤਾਂ ਹੋਰ ਦਾ ਪਤਾ ਨਹੀਂ, ਸੈਕਟਰਾਂ 'ਚ ਤਾਂ ਪ੍ਰੋਬਲਮ ਨਹੀਂ ਆਉਂਦੀ ਹੈਗੀ, ਇੱਥੇ ਪ੍ਰੋਬਲਮਸ ਜ਼ਿਆਦਾ ਨੇ। ਇੱਥੇ ਤਾਂ ਸ਼ੁਰੂ ਤੋਂ ਹੀ ਪ੍ਰੋਬਲਮਸ ਰਹੀ ਹੈ। ਇਹ ਜਿਹੜਾ ਆਪਣਾ ਪੁਲਿਸ ਕੰਪਲੈਕਸ ਬਣਿਆ ਹੋਇਆ, ਇਹਦੇ ਪ੍ਰੋਬਲਮ ਹੀ ਸੀ।
ਤੁਸੀਂ ਜਿਹੜੀ ਪਾਣੀ ਦੀ ਘਾਟ ਹੈ, ਤੁਸੀਂ ਇਸ ਬਾਰੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ
ਪਾਣੀ ਦਿੱਤਾ ਜਾਵੇ ਸਾਨੂੰ।
ਤੇ ਤੁਹਾਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ?
ਦਿੱਕਤ ਆ ਰਹੀ ਹੈ, ਪਾਣੀ ਆ ਨਹੀਂ ਰਿਹਾ, ਪਾਣੀ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਚੱਲ ਰਿਹਾ, ਸਾਰਾ ਕੰਮ ਹੀ ਪਾਣੀ ਨਾਲ ਹੈ। ਹਾਂਜੀ, ਕੋਈ ਗੈਸਟ ਆ ਜਾਵੇ ਘਰ 'ਚ ਫਿਰ ਪ੍ਰੋਬਲਮ ਹੈ, ਲੈਟਰਿੰਗ ਬਾਥਰੂਮ 'ਚ ਵੀ ਪਾਣੀ ਯੂਜ਼ ਹੁੰਦਾ, ਬਰਤਨਾਂ ਨੂੰ ਵੀ, ਖਾਣ ਪੀਣ ਨੂੰ ਵੀ।
ਕਿੰਨੇ ਦਿਨ ਤੋਂ ਜਿਹੜੀ ਪਾਣੀ ਦੀ ਸਮੱਸਿਆ ਹੋ ਰਹੀ ਹੈ?
ਸਰ, ਇਹ ਤਾਂ ਪ੍ਰੋਬਲਮ ਪਿਛਲੇ ਮੰਥ ਤੋਂ 10 ਡੇਜ਼ ਅਸੀਂ ਵੈਸੇ ਕਰੇ, ਹੁਣ ਅਸੀਂ ਸੀਨੀਅਰ ਸਿਟੀਜ਼ਨ ਵੀ ਪਾਣੀ ਦੀ ਬਾਲਟੀਆਂ, ਬਕਟਸ ਲੈ ਕੇ ਜਾ ਰਹੇ ਨੇ, ਕੋਈ ਗਿਰਦਾ ਹੈ। ਤੇ ਤੁਸੀਂ ਅਗਰ ਇਹ ਮਸਲਾ ਹੱਲ ਨਹੀਂ ਗਿਆ, ਅੱਜ ਮੇਅਰ ਤੱਕ ਜਾਣਾ ਅਸੀਂ, ਇਹ ਮੇਅਰ ਤੱਕ ਜਾਏਗਾ, ਮੇਅਰ ਕਰੇਗਾ। ਕੋਈ ਪ੍ਰੋਵਾਈਡ ਨਹੀਂ ਕੀਤੇ ਟੈਂਕਰਸ। ਜੇਈ ਨੂੰ ਅਸੀਂ 5-7 ਫੋਨ ਕੀਤੇ, ਮੁੰਸ਼ੀ ਨੇ ਕੀਤੇ, ਕਹਿੰਦੇ ਜੀ ਤੁਸੀਂ ਅੱਗੇ ਫੋਨ ਕਰ ਦਿਓ, ਕਦੀ ਕਿਸੇ ਨੂੰ ਫੋਨ ਕਰ ਦਿਓ। ਅਸੀਂ ਪਹਿਲਾਂ ਪੁਰਾਣੇ ਜੇਈ ਨੂੰ ਕਰਿਆ, ਉਹ ਕਹਿੰਦਾ ਨਵੇਂ ਵਿਕਾਸ ਜੇਈ ਨੂੰ ਕਰੋ। ਉਹ ਕਹਿੰਦਾ ਜੀ ਕਿ ਨਹੀਂ ਜੀ, ਸਾਨੂੰ ਗੋਲੀਆਂ ਪਾ ਰਹੇ ਨੇ, ਸਾਨੂੰ ਘੁਮਾ ਰਹੇ ਨੇ ਕਿ ਕੋਈ ਗੱਲ ਨਹੀਂ, ਅੱਜ ਦਿਨ ਕੱਟ ਲਓ, ਕੱਲ ਦਿਨ ਕੱਟ ਲਓ। ਸਾਨੂੰ ਕਹਿੰਦਾ ਕਿ ਟੈਂਕਰ ਨਾਲ ਕੀ ਹੱਲ ਹੋਏਗਾ ਤੁਹਾਡਾ ਮਸਲਾ? ਤੁਸੀਂ ਐਂ ਦੱਸੋ, ਅਸੀਂ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ? ਹਸਬੈਂਡ ਸਾਡੇ ਕਹਿੰਦੇ ਆ ਕਿ ਡਿਊਟੀ ਤੇ ਆ ਅਸੀਂ, ਤੇ ਅਸੀਂ ਇਹ ਮਸਲਾ ਦੱਸੋ ਕਿੱਦਾਂ ਹੱਲ ਕਰੀਏ? ਇਹ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਅੱਜ ਦੇ ਅੱਜ ਹੀ, ਨਹੀਂ ਤਾਂ ਅਸੀਂ ਇੱਥੇ ਧਰਨਾ ਸਟ੍ਰਾਈਕ ਕਰਾਂਗੇ। ਫਿਰ ਕਿਸੇ ਦੇ ਪ੍ਰੋਵਾਈਡ ਨਹੀਂ ਹੋਣਾ ਚਾਹੀਦਾ ਫਿਰ ਪਾਣੀ, ਜੇ ਇਸ ਮੁਹੱਲੇ 'ਚ ਨਹੀਂ ਪ੍ਰੋਵਾਈਡ ਹੋਇਆ ਪਾਣੀ।
ਆਲੇ ਦੁਆਲੇ ਦੇ ਮਹੱਲੇ 'ਚ ਜਿਹੜਾ ਪਾਣੀ ਦੀ ਚੱਲ ਰਿਹਾ ਉੱਧਰ?
ਸਾਰੇ ਚੱਲ ਰਿਹਾ। ਪਹਿਲਾਂ ਏ ਬਲਾਕ 'ਚ ਕਹਿੰਦੇ ਕੱਲ ਆ ਰਿਹਾ ਸੀਗਾ ਪਾਣੀ, ਮੇਰੇ ਬੱਚੇ ਟਿਊਸ਼ਨ ਆਉਂਦੇ ਆ, ਉਹ ਕਹਿੰਦੇ ਸੀ ਆ ਰਿਹਾ ਪਾਣੀ। ਪਹਿਲਾਂ ਉਸ ਲਾਈਨ 'ਚ ਵੀ ਆ ਰਿਹਾ ਸੀਗਾ, ਉਹ ਫਸਟ ਸਿਰਫ ਕੱਲੀ ਇੱਕ ਲਾਈਨ ਹੈ, ਸਾਡੀਆਂ ਟੂ ਲਾਈਨਸ ਪੈਂਦੀਆਂ ਪਿੱਛੇ। ਸਾਨੂੰ ਬੱਚਿਆਂ ਤੱਕ ਵੀ ਸਾਡੇ ਪਾਣੀ ਬਕਟ ਚੱਕ ਰਹੇ, ਸੀਨੀਅਰ ਸਿਟੀਜ਼ਨ ਕਿੱਦਾਂ ਚੱਕਣਗੇ ਬਕਟਸ? ਕੋਈ ਕੱਲਾ ਕੱਲਾ ਇੱਕ ਕੁਆਟਰ 'ਚ ਸੀਨੀਅਰ ਸਿਟੀਜ਼ਨ ਰਹਿ ਰਿਹਾ, ਸੀਨੀਅਰ ਸਿਟੀਜ਼ਨ ਨਹੀਂ ਚੱਕਣਗੇ ਪਾਣੀ। ਅਗਰ ਇਹ ਨਹੀਂ ਮਸਲਾ ਹੱਲ ਹੋਇਆ, ਐਮਸੀ ਵੀ ਆਣ, ਮੇਅਰ ਵੀ ਆਵੇ, ਸਾਰੇ ਆਣ। ਡੀਈਓ ਨੇ ਵੀ ਪਹਿਲਾਂ ਕਿਹਾ ਸੀਗਾ ਕਿ ਨਹੀਂ ਇੱਦਾਂ ਇਹ ਮਾਲਸ 'ਚ ਜਾ ਰਿਹਾ ਪਾਣੀ, ਜਾਂ ਤਾਂ ਮਾਲ 'ਚ ਪਾਣੀ ਬੰਦ ਕਰਨ, ਸਾਰਾ ਸਾਡਾ ਇੱਥੇ ਨੂੰ ਆਉਣਾ ਚਾਹੀਦਾ ਪਾਣੀ ਜਿੱਦਾਂ ਪਹਿਲਾਂ ਆਉਂਦਾ ਸੀਗਾ ਬਸ।
ਜਿਹੜੇ ਪਾਣੀ ਦੇ ਟੈਂਕਰ ਆ ਰਹੇ ਨੇ, ਇਹ ਵਾਟਰ ਸਪਲਾਈ ਵਿਭਾਗ ਵੱਲੋਂ ਆ ਰਹੇ ਨੇ ਜਾਂ ਮਤਲਬ ਆਪਣੇ ਵੱਲੋਂ ਪ੍ਰੋਵਾਈਡ ਕੀਤੇ ਜਾ?
ਇਹ ਸਾਰੇ ਅਸੀਂ ਪੈਸੇ ਦੇ ਕੇ ਅਸੀਂ ਪੈਸੇ ਦੇ ਕੇ ਪ੍ਰੋਵਾਈਡ ਹੋ ਰਹੇ ਨੇ। ਕੋਈ ਐਮਸੀ ਦਾ ਇੱਕ ਟੈਂਕਰ ਆਇਆ ਸੀ, ਸਾਡੇ ਨਾਲ ਵਾਲੇ ਸੀਗੇ ਜਿਹੜੇ ਨੇਬਰਸ, ਉਹਨਾਂ ਨੇ ਮੰਗਵਾਇਆ ਸੀ। ਇਹ ਮੈਂ ਉਹਨਾਂ ਦੀ ਕਰਦੀ ਹਾਂ ਸਿਫਤ ਕਿ ਉਹਨਾਂ ਨੇ ਮੰਗਾਇਆ ਸੀਗਾ। ਉਸ ਤੋਂ ਬਾਅਦ ਕੋਈ ਵੀ ਐਦਾਂ ਦਾ ਟੈਂਕਰ ਨਹੀਂ ਆਇਆ ਕਿ ਐਮਸੀ ਨੇ ਟੈਂਕਰ ਭੇਜੇ ਹੋਣ।
ਐਮਸੀ ਵਗੈਰਾ ਜਾਂ ਕੋਈ ਹੋਰ ਆ ਕੇ ਉਹਨਾਂ ਨੇ ਜਿਹੜਾ ਜਾਇਜ਼ਾ ਲਿਆ?
ਐਮਸੀ ਕੋਈ ਵੀ ਜਾਇਜ਼ਾ ਨਹੀਂ ਲਿਆ ਕਿਸੇ ਨੇ, ਆ ਕੇ ਇਨਸਪੈਕਸ਼ਨ ਨਹੀਂ ਲਈ, ਕੁਝ ਨਹੀਂ ਕਰਿਆ, ਜਾਇਜ਼ਾ ਕੋਈ ਵੀ ਨਹੀਂ ਲੈ ਰਿਹਾ। ਸਿਰਫ ਇਹ ਵੀ ਨਹੀਂ ਕਿਹਾ ਕਿ ਅਸੀਂ ਤੁਹਾਡੇ ਪ੍ਰੋਵਾਈਡ ਕਰਦੇ। ਪਿਛਲੀ ਵਾਰ ਤਾਂ ਇਹ ਵੀ ਕਿਹਾ ਸੀ ਕਿ ਐਮਸੀ ਨੇ ਟੈਂਕਰ ਭੇਜੇ ਸੀਗੇ, ਹੁਣ ਉਹ ਵੀ ਨਹੀਂ ਪ੍ਰੋਵਾਈਡ ਹੋ ਰਹੇ ਸਾਨੂੰ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਇਹ ਮੰਗ ਹੈ ਕਿ ਅੱਜ ਇਹ ਮਸਲਾ ਹੱਲ ਹੋ ਜਾਣਾ ਚਾਹੀਦਾ ਹੈ। ਜੇ ਇਹ ਮਸਲਾ ਹੱਲ ਨਹੀਂ ਹੋਇਆ ਤੇ ਲੇਡੀਜ਼ ਵੀ ਸਟ੍ਰਾਈਕ ਤੇ ਉਤਰਨਗੀਆਂ। ਲੇਡੀਜ਼ ਪਿੱਛੇ ਤੇ ਦਿੱਕਤ ਆ ਰਹੀ ਹੈ ਲੇਡੀਜ਼ ਨੂੰ ਕਿ ਲੇਡੀਜ਼ ਔਰ ਬੱਚੇ ਪਾਣੀ ਨਹੀਂ ਭਰਨਗੇ, ਸੀਨੀਅਰ ਸਿਟੀਜ਼ਨ ਪਾਣੀ ਨਹੀਂ ਭਰਨਗੇ ਇੱਦਾਂ ਬਕੀਟ ਦੇ ਨਾਲ।
ਸਾਡਾ ਮਸਲਾ ਹੱਲ ਹੋਵੇ।
ਸਰ, ਜਿਹੜੀ ਇਹ ਪਾਣੀ ਦੀ ਸਮੱਸਿਆ ਆ ਰਹੀ ਹੈ, ਕਿੰਨੇ ਦਿਨ ਤੋਂ ਹੈ ਤੇ ਇਹਦੇ ਬਾਰੇ ਕਿਸੇ ਨੂੰ ਸ਼ਿਕਾਇਤ ਕੀਤੀ ਗਈ ਹੈ?
ਇਹ ਘੱਟ ਤੋਂ ਘੱਟ 4 ਦਿਨ ਹੋ ਗਏ ਔਰ ਜੇਈ ਨੂੰ ਕਿੰਨੀ ਵਾਰੀ ਫੋਨ ਕਰ ਚੁੱਕਿਆ ਸੀ। ਪਹਿਲੇ ਰਿਸਪੌਂਸ ਦੇਈ ਗਏ, ਕਹਿਣਗੇ ਕਦੇ ਕੁਝ ਕਹਿੰਦੇ, ਕਦੇ ਕੁਝ ਕਹਿੰਦੇ, ਕਦੇ ਕਿ ਕਜੋਲੀ ਵਾਟਰ ਤੋਂ ਘੱਟ ਆ ਰਹਾ ਪਾਣੀ, ਫਿਰ ਬਾਅਦ ਚ ਕਹਿੰਦੇ ਪਾਈਪ ਟੁੱਟੇ ਹੋਏ ਵਿੱਚ, ਲੇਕਿਨ ਸੁਣਵਾਈ ਕੋਈ ਨਹੀਂ ਕਰ ਰਹਾ। ਉਹ ਪਹਿਲੇ ਪਿਛਲੀ ਵਾਰੀ ਜਦੋਂ ਪ੍ਰੋਬਲਮ ਆਈ ਸੀਗੀ, ਉਦੋਂ ਕੈਂਟਰ ਭੇਜਤੇ ਸੀਗੇ। ਅੱਜ ਕੀ ਵਾਰੀ ਸਾਰੇ ਲੋਕੀ ਆਪਣੇ ਪੈਸੇ 400-400 ਰੁਪਏ ਦਾ ਇੱਕ ਇੱਕ ਟੰਕੀ ਭਰ ਰਹੇ ਤੇ ਜਿਹੜੇ ਕਿ ਨਾ ਬਹੁਤ ਬੁਰਾ ਹਾਲ ਹੈ ਇੱਥੇ ਤੇ ਕੋਈ ਨਹੀਂ ਸੁਣਦਾ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ, ਇਹਦੀ ਸਪਲਾਈ ਪ੍ਰੋਪਰ ਕੀਤੀ ਜਾਵੇ। ਜੇ ਇਹਦੇ 'ਚ ਕੋਈ ਪਰਮਾਨੈਂਟ ਸੋਲੂਸ਼ਨ ਹੈ, ਉਹ ਕੀਤਾ ਜਾਵੇ। ਜੇ ਪਾਈਪਲਾਈਨ 'ਚ ਕੋਈ ਪ੍ਰੋਬਲਮ ਹੈ ਤਾਂ ਪਾਈਪਲਾਈਨ ਠੀਕ ਕੀਤੀ ਜਾਵੇ। ਇਹ ਤਾਂ ਹਰ ਦੂਜੇ ਤੀਜੇ ਦਿਨ ਅੱਗੇ ਬਰਸਾਤਾਂ ਚਾਲੂ ਹੋ ਜਾਏਗੀ, ਫਿਰ ਇਹ ਹੱਥ ਖੜੇ ਕਰ ਦੂਗੇ, ਕਹਿਣਗੇ ਜੋ ਹੈ ਸਾਡੇ ਬਸ ਦਾ ਨਹੀਂ ਹੈ ਜੀ, ਹੁਣ ਕੰਮ ਨਹੀਂ ਕਰ ਸਕਦੇ ਅਸੀਂ। ਤੇ ਹੁਣ 2-4 ਦਿਨਾਂ 'ਚ ਘੱਟ ਤੋਂ ਘੱਟ ਪ੍ਰੋਬਲਮ ਤਾਂ ਸੋਲਵ ਹੋਣੀ ਚਾਹੀਦੀ ਨਾ। ਹੁਣ ਸਿਟੀ 'ਚ ਬੈਠੇ, ਕਿਹੜਾ ਅਸੀਂ ਜੰਗਲ 'ਚ ਬੈਠੇ ਹੈ? ਸਿਟੀ ਦਾ ਪੋਸ਼ ਇਲਾਕਾ ਹੈ। ਪੋਸ਼ ਇਲਾਕੇ 'ਚ ਜੇ ਪਾਣੀ ਦੀ ਇਹ ਸਮੱਸਿਆ ਹੈ, 120 ਕੁਆਟਰ ਰਹਿੰਦੇ ਆ, 120 ਕੁਆਟਰ ਹੈ, ਘੱਟ ਤੋਂ ਘੱਟ 200 250 ਫੈਮਿਲੀ ਹੈ ਤੇ 4 ਦਿਨ ਤੋਂ ਬਿਨਾਂ ਪਾਣੀ ਦੇ ਤੁਰੇ ਫਿਰਦੇ ਆ। ਤੇ ਦੇਖੋ ਕੀ ਹਾਲ ਹੈ ਇੱਥੇ। ਤੇ ਟੈਂਕਰ ਜਿਹੜੇ ਮੰਗਾ ਰਹੇ, 800, 1000 1000 ਰੁਪਏ ਦਾ ਟੈਂਕਰ ਆ ਰਹਾ, 300-300, 400-400 ਰੁਪਏ ਇੱਕ ਇੱਕ ਟੈਂਕੀ, 500 ਲੀਟਰ ਦੀ ਟੈਂਕੀ 300 400 ਰੁਪਏ ਚ ਭਰਦੇ ਆ। ਤੇ ਕਦੋਂ ਤੱਕ ਇਹ ਪਰਮਾਨੈਂਟ ਸੋਲੂਸ਼ਨ ਥੋੜ੍ਹੀ ਹੈ? ਤੇ ਪਰਮਾਨੈਂਟ ਸੋਲੂਸ਼ਨ ਕਰੇ ਡਿਪਾਰਟਮੈਂਟ।
ਪਰ ਇੱਥੇ ਜਿਹੜਾ ਕੁਆਟਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ, ਇਹਦੀ ਵਜ੍ਹਾ ਕੀ ਦੱਸੀ ਜਾ ਰਹੀ ਹੈ?
ਵਜ੍ਹਾ ਤੋਂ ਤਿੰਨ ਚਾਰ ਦੱਸੀ, ਕਹਿਣ ਲੱਗੇ ਪਹਿਲੇ ਜੇਈ ਨੇ ਕਹਿਤਾ ਕਜੋਲੀ ਵਾਟਰ ਤੋਂ ਜਿਹੜਾ ਹੈਗਾ ਸਪਲਾਈ ਘੱਟ ਹੈ, ਬਾਅਦ ਚ ਕਹਿੰਦੇ ਫਲੋ ਘੱਟ ਹੈ, ਗਰਮੀਆਂ ਹੈ, ਬਾਅਦ ਚ ਕਹਿੰਦੇ ਪਾਈਪ ਗਰੁੱਪ ਚ ਪਾਇਆ ਸੀਗਾ ਕਿ ਪਾਈਪ ਟੁੱਟਾ ਵਾ, ਇਹਦੀ ਰਿਪੇਅਰ ਹੋ ਰਹੀ, ਸ਼ਾਮ ਤੱਕ ਆ ਜਾਊਗਾ। ਮੁੜ ਕੇ ਕਹਿਤਾ, ਕਹਿਣ ਲੱਗੇ ਬਈ ਅਸੀਂ ਪਾਣੀ ਦਾ ਟੈਂਕਰ ਭੇਜ ਰਹੇ, ਤੇ ਪਾਣੀ ਦਾ ਟੈਂਕਰ ਵੀ ਇੱਕ ਆਇਆ ਸੀਗਾ, ਉਹ ਸ਼ਾਮ ਤੱਕ ਖਾਲੀ ਹੋ ਗਿਆ, ਉਸ ਤੋਂ ਬਾਅਦ ਕੋਈ। ਮੈਂ ਜੇਈ ਨੂੰ ਹੁਣੀ ਫੋਨ ਕਰਕੇ ਹਟਾ, ਫੋਨ ਚੱਕਦੇ ਹੀ ਨਹੀਂ ਜੇਈ, 3-4 ਦਿਨ ਤੋਂ ਕੋਈ ਫੋਨ ਨਹੀਂ ਚੱਕ ਰਹਾ ਤੇ ਬਸ ਗਰੁੱਪ 'ਚ ਮੈਸੇਜ ਪਾ ਦਿੰਦਾ ਹੈ। ਉਹਨੇ ਘੱਟ ਤੋਂ ਘੱਟ ਚਾਰ ਸੋਲੂਸ਼ਨ ਦੱਸਦੇ, ਕਹਿਣਗੇ ਇਹ ਪ੍ਰੋਬਲਮ ਹੈ, ਇਹ ਪ੍ਰੋਬਲਮ ਹੈ, ਇਹ ਪ੍ਰੋਬਲਮ ਹੈ, ਔਰ ਪ੍ਰੋਬਲਮ ਇਸ ਨੂੰ ਮੈਨੂੰ ਲੱਗਦਾ ਪਤਾ ਨਹੀਂ ਕੋਈ ਵੀ। ਤੇ ਪ੍ਰੋਬਲਮ ਦਾ ਸੋਲੂਸ਼ਨ ਤਾਂ ਹੀ ਹੋਊਗਾ ਜਦੋਂ ਪ੍ਰੋਬਲਮ ਦੱਸੋਗੇ ਸਹੀ। ਪ੍ਰੋਬਲਮ ਹੀ ਨਹੀਂ ਪਤਾ ਇਹਨੂੰ ਤਾਂ ਫਿਰ ਸੋਲੂਸ਼ਨ ਕਿਆ ਕਰੂਗਾ ਇਹ?
ਵਾਟਰ ਸਪਲਾਈ ਵਾਲੇ ਜਾਂ ਮਤਲਬ ਐਮਸੀ ਆ ਕੇ ਉਹ ਦੇਖ ਕੇ ਗਿਆ ਹਾਲਾਤ ਇੱਥੋਂ ਦੇ?
ਨਹੀਂ, ਐਮਸੀ ਕੋਈ ਨਹੀਂ ਦੇਖ ਕੇ ਗਿਆ। ਐਮਸੀ ਦੇ ਅੰਡਰ ਵੀ ਨਹੀਂ ਹੈ। ਐਮਸੀ ਦੀ ਤਾਂ ਵਿਚਾਰੇ ਦੀ ਇਹ ਮਿਹਰਬਾਨੀ ਹੈ ਕਿ ਉਹ ਅਗਰ ਅਸੀਂ ਉਹਨਾਂ ਨੂੰ ਟੈਂਕਰ ਪਾਣੀ ਦਾ ਕਹਿੰਦੇ ਆ, ਉਹ ਖੜਾ ਕਰ ਜਾਂਦੇ ਆ। ਕੱਲ ਪਰਸੋਂ ਵੀ ਉਹ ਟੈਂਕਰ ਖੜਾ ਕਰ ਗਏ ਸੀ ਕਿ 2 ਦਿਨ ਖੜਾ ਰਹਾ। ਉਹਨਾਂ ਦਾ ਟੈਂਕਰ ਵੀ ਵੱਡਾ ਹੈ, ਬਾਕੀ ਕੋਈ ਟੈਂਕਰ ਨਹੀਂ। ਐਮਸੀ ਨੇ ਤਾਂ ਇਤਨਾ ਕੋਆਪਰੇਟ ਕੀਤਾ, ਜਦ ਕਿ ਹੈ ਵਾਟਰ ਸਪਲਾਈ ਦੇ ਅੰਡਰ ਹੈ, ਵਾਟਰ ਵਰਕਸ ਦੇ ਅੰਡਰ ਹੈ, ਤੇ ਉਸ ਨੂੰ ਹੀ ਅਸੀਂ ਪੇਮੈਂਟ ਕਰਦੇ ਹਾਂ। ਪਰ ਮੰਥ ਪੇਮੈਂਟ ਵੀ ਤਾਂ ਉਹਨੂੰ ਹੀ ਜਾਂਦਾ ਹੈ। ਜੇ ਕਾਰਪੋਰੇਸ਼ਨ ਦੇ ਅੰਡਰ ਹੁੰਦਾ ਤਾਂ ਕਾਰਪੋਰੇਸ਼ਨ ਨੂੰ ਕਰਦੇ, ਤੇ ਕਾਰਪੋਰੇਸ਼ਨ ਦਾ ਤਾਂ ਕੋਈ ਲੈਣਾ ਦੇਣਾ ਹੈ ਹੀ ਨਹੀਂ, ਤੇ ਇਹ ਤਾਂ ਇਹਨਾਂ ਦਾ ਲੈਣਾ ਦੇਣਾ ਹੈ ਵਾਟਰ ਸਪਲਾਈ ਵਾਲਾ ਦਾ। ਘੱਟ ਤੋਂ ਘੱਟ ਇੱਕ ਗੇੜਾ ਮਾਰ ਜਾ ਬੰਦੇ ਨੂੰ। ਆ ਲੇਡੀਜ਼ ਹੈ, ਤਕਰੀਬਨ ਸਾਰੇ ਮੁਲਾਜ਼ਮ ਡਿਊਟੀ ਤੇ ਜਾਂਦੇ ਆ, ਲੇਡੀਜ਼ ਇੱਥੇ ਦੁਖੀ ਹੋ ਰਹੀ ਹੈ ਵਿਚਾਰੀ। ਬਾਲਟੀਆਂ ਤਿੰਨ ਮੰਜ਼ਿਲ ਤੱਕ ਕਿੱਥੇ ਬਾਲਟੀ ਚੱਕ ਸਕਦਾ ਹੈ ਬੰਦਾ?
ਹੈ। ਔਰ ਇਹ ਕੋਈ ਪਰਮਾਨੈਂਟ ਸੋਲੂਸ਼ਨ ਤਾਂ ਹੈ ਨਹੀਂ। ਹੁਣ ਟੰਕੀ ਭਰਾ ਲਓ, 4 ਘੰਟੇ ਬਾਅਦ ਫਿਰ ਖਤਮ, 400 ਰੁਪਏ ਫਿਰ ਦੇ ਦਿਓ ਇਹਨਾਂ ਨੂੰ, ਤੇ 4-400 ਰੁਪਏ ਦੇ ਕੇ ਕਦੋਂ ਤੱਕ ਕੰਮ ਚੱਲੂਗੇ? ਜਦੋਂ ਕੋਈ ਸੋਲੂਸ਼ਨ ਹੋਊਗਾ ਤਾਂ ਹੀ ਹੈ ਨਾ।
आपके द्वारा डायल किया गया नंबर अभी व्यस्त है, कृपया कुछ समय पश्चात प्रयास करें।
ਜਿਹੜਾ ਪਹਿਲੇ ਜੇਈ ਸੀਗਾ, ਉਹ ਵਿਚਾਰਾ ਗੇੜੇ ਗੂੜੇ ਤੋਂ ਮਾਰ ਕੇ ਗਿਆ, ਉਸਨੇ ਸੋਲੂਸ਼ਨ ਵੀ ਦੱਸਿਆ ਸੀਗਾ। ਸਤਿ ਸ਼੍ਰੀ ਅਕਾਲ ਜੇਈ ਸਾਹਿਬ, ਕੋਈ ਹੱਲ ਕਰੋ।
ਹਾਂਜੀ।
8 ਫੇਸ ਥਾਣੇ ਚੋਂ ਬੋਲਦਾ, 81 ਨੰਬਰ ਕੁਆਟਰ ਚੋਂ ਰਾਕੇਸ਼।
ਠੀਕ ਹੈ ਜੀ, ਕਰਦੇ ਜੀ ਹੱਲ, ਅੱਜ ਹੱਲ ਕਰਦੇ ਹਾਂ।
ਨਹੀਂ, ਮੈਂ ਕਿਹਾ 4 ਦਿਨ ਤੋਂ ਕੋਈ ਹੱਲ ਹੁਆ ਨਹੀਂ। ਪਹਿਲੇ ਤੁਸੀਂ ਕਹਿੰਦੇ ਸੀਗੇ ਕਜੋਲੀ ਵਾਟਰ ਵਰਕਸ ਤੋਂ ਸਪਲਾਈ ਘੱਟ ਹੈ, ਬਾਅਦ ਚ ਕਹਿੰਦੇ ਸੀਗੇ ਮੋਟਰ ਖਰਾਬ ਹੋ ਗਈ, ਬਾਅਦ ਚ ਕਹਿੰਦੇ ਸੀਗੇ ਪਾਈਪ ਟੁੱਟ ਗਿਆ, ਤੇ ਹੁਣ ਹੱਲ ਕੀ ਹੈ ਇਹਦਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੋਇਆ ਕੀ ਹੈ ਇਸ ਨੂੰ? ਪਾਣੀ ਸਪਲਾਈ ਕਿਉਂ ਨਹੀਂ ਆ ਰਹੀ?
ਨਹੀਂ, ਅਸੀਂ ਹਜੇ ਟਰਾਈ ਕਰ ਰਹੇ ਹਾਂ, ਕੁਝ ਪਤਾ ਨਹੀਂ ਲੱਗ ਰਿਹਾ ਸ਼੍ਰੀਮਾਨ ਜੀ। ਜਿਹੜੀ ਸੜਕ ਬਣਾਈ ਨਾ ਇਹਨੇ ਮਸ਼ੀਨ ਮਸ਼ੂਨ ਨੇ ਕਿਤੇ ਤੋੜ ਦਿੱਤੀ ਕਈ ਤੋਂ ਲੈਣ ਸਾਡੇ।
ਨਹੀਂ, ਪਹਿਲੇ ਤਾਂ ਤੁਸੀਂ ਗਰੁੱਪ 'ਚ ਪਾਇਆ ਸੀਗਾ ਕਿ ਬਈ ਉੱਥੇ ਜਿਹੜਾ ਹੈਗਾ ਨਾ ਕਜੋਲੀ ਵਾਟਰ ਵਰਕਸ ਤੋਂ ਹੀ ਸਪਲਾਈ ਘੱਟ ਹੈ ਤੇ ਇਸ ਕਰਕੇ ਤਾਂ ਜੋ ਹੈ ਨਾ ਫਲੋ ਘੱਟ ਹੈ, ਤਾਂ ਇਸ ਕਰਕੇ ਸਪਲਾਈ ਪੂਰੀ ਨਹੀਂ ਆ ਰਹੀ।
ਹਾਂਜੀ ਹਾਂਜੀ।
ਤੇ ਫਿਰ ਮੇਰੀ ਗੱਲ ਹੋਈ ਸੀ ਕਿ ਤੁਹਾਡੇ ਨਾਲ, ਤੁਸੀਂ ਕਿਹਾ ਸੀਗਾ, ਕਹਿਣ ਲੱਗਾ ਜਿਹੜਾ ਹੈਗਾ ਸ਼ਾਮ ਨੂੰ ਅਸੀਂ ਸਪੀਡ ਵਧਾ ਦੇਂਗੇ ਪਾਣੀ ਦੀ ਤੇ ਸ਼ਾਮ ਤੱਕ ਪਾਣੀ ਆ ਜਾਊਗਾ। ਮੁੜ ਕੇ ਗਰੁੱਪ 'ਚ ਪਾਤਾ ਸੀਗਾ ਕਿ ਪਾਈਪ ਟੁੱਟਾ ਵਾ, ਤੇ ਜਦੋਂ ਅਜੇ ਤੱਕ ਯਹੀ ਨਹੀਂ
ਹਾਂਜੀ ਹਾਂਜੀ। ਕੋਈ ਨਹੀਂ ਸਾਹਿਬ ਜੀ, ਅਸੀਂ ਇੱਕ ਅੱਧੇ ਦਿਨ 'ਚ, ਇੱਕ ਅੱਧਾ ਦਿਨ, 2 ਦਿਨ ਦਿਓ ਸਾਨੂੰ, ਵੇਟ ਕਰੋ ਜੀ ਥੋੜ੍ਹਾ ਜਿਹਾ, ਇੱਕ ਅੱਧਾ ਦਿਨ
ਉਹ ਬ੍ਰਦਰ, 4 ਦਿਨ ਤੁਸੀਂ ਵੀ ਨਹੀਂ ਰਹਿ ਸਕਦੇ ਪਾਣੀ ਤੋਂ ਬਗੈਰ। ਇੱਥੇ ਤਾਂ ਬੁਰਾ ਹਾਲ ਹੁਆ ਪਿਆ ਹੈ। ਤਾਂ ਟੈਂਕਰ ਭੇਜ ਦਿਓ ਪਾਣੀ ਦੇ, ਦੋ ਚਾਰ ਟੈਂਕਰ ਤੋਂ ਭੇਜ ਦਿਓ। ਹੁਣ 4-400 ਰੁਪਏ ਦੀ ਕਦੋਂ ਤੱਕ ਅਸੀਂ ਟੈਂਕੀਆਂ ਭਰਾਈ ਜਾਵਾਂਗੇ? ਸ਼ਾਮ ਨੂੰ ਟੰਕੀ ਭਰਾਉਂਦੇ, ਸਵੇਰ ਨੂੰ ਖਾਲੀ।
ਠੀਕ ਹੈ ਜੀ, ਕੋਈ ਨਹੀਂ, ਕਰਦੇ ਹੱਲ ਸਾਹਿਬ ਜੀ, ਕਰਦੇ ਹਾਂ।
ਹਾਂ ਹਾਂ, ਕੁਝ ਨਾ ਕੋਈ ਜਾਂ ਤਾਂ ਪਾਣੀ ਦੇ ਟੈਂਕਰ ਭੇਜ ਦਿਓ, ਕੋਈ ਰਿਸਪੌਂਸਿਬਲ ਤਾਂ ਹੋ ਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ।
ਹਾਂ, ਠੀਕ।
ਤਾਂ ਇਸ ਤਰੀਕੇ ਦੇ ਨਾਲ ਜਿਹੜਾ ਕੁਆਟਰਾਂ ਦੇ ਜਿਹੜੇ ਵਿੱਚ ਰਹਿੰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਨੇ ਜਿਹੜਾ ਜੇ.ਈ ਨੂੰ ਫੋਨ ਕੀਤਾ ਸੀ, ਜੇ.ਈ ਨੇ ਜਿਹੜਾ ਇੱਕ ਦਿਨ ਦੀ ਮੰਗ ਕੀਤੀ ਹੈ। ਤਾਂ ਇਹਨਾਂ ਨੇ ਵੱਲੋਂ ਦੱਸਿਆ ਗਿਆ ਹੈ ਕਿ ਜਿਹੜਾ 6 ਦਿਨਾਂ ਤੋਂ ਤਕਰੀਬ 4 ਤੋਂ 6 ਦਿਨਾਂ ਦੇ ਜਿਹੜੇ ਪਾਣੀ ਨਹੀਂ ਆ ਰਿਹਾ ਤੇ ਉਸ ਦੇ ਕਾਰਨ ਕਾਫੀ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਇਹਨਾਂ ਨੇ ਦੱਸਿਆ ਕਿ ਇੱਕ ਵਾਰ ਪਹਿਲਾਂ ਵੀ ਇਸੇ ਤਰ੍ਹਾਂ ਦੀ ਜਿਹੜੀ ਆ ਸਥਿਤੀ ਬਣੀ ਸੀ, ਉਦੋਂ ਵੀ ਜਿਹੜਾ ਪਰ ਐਮਸੀ ਦੇ ਵੱਲੋਂ ਜਿਹੜੇ ਵਾਟਰ ਟੈਂਕ ਜਿਹੜੇ ਇੱਥੇ ਪ੍ਰੋਵਾਈਡ ਕਰਵਾਏ ਜਾਂਦੇ ਸੀ, ਪਰ ਇਸ ਵਾਰ ਕਿਸੇ ਦੇ ਵੱਲੋਂ ਵੀ ਕੋਈ ਵੀ ਜਿਹੜੀ ਸੁਵਿਧਾ ਪ੍ਰੋਵਾਈਡ ਨਹੀਂ ਕਰਾਈ ਗਈ, ਜਿਸ ਦੇ ਕਾਰਨ ਗਰਮੀਆਂ ਦੇ ਦਿਨਾਂ 'ਚ ਇਹਨਾਂ ਨੂੰ 4 ਦਿਨ ਪਾਣੀ ਦੇ ਬਿਨਾਂ ਕੱਢਣੇ ਬਹੁਤ ਔਖੇ ਹੋ ਗਏ ਤੇ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ।